ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਕਰਦੇ ਹਾਂ ਨਵੇਂ ਬਲੌਗ ਦੀ ਸ਼ੁਰੂਆਤ। ਅੱਜ ਦਿਖਾਉਣਾ ਤੁਹਾਨੂੰ। ਉਸ ਤੋਂ ਪਹਿਲਾਂ, ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਇੱਕ ਜੋ ਰਿਕੁਐਸਟ ਹੁੰਦੀ ਹੈ ਵੀ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਓ। ਕਰਦੇ ਹਾਂ ਬਲੌਗ ਸ਼ੁਰੂ। ਬੱਦਲਵਾਈ ਹੋਈ ਹੋਈ ਹੈ। ਇੱਧਰ ਰੱਖੋ ਆਪਣਾ ਨਰਮਾ ਫੁੱਲ ਬੂਟੀ ਪੂਰੀ ਖਿੜੀ ਹੋਈ ਹੈ ਤੇ ਇੱਧਰ ਸਪਰੇਅ ਕਰ ਰਹੇ ਆ ਬ੍ਰਦਰ ਹੋਰੀ। ਜ਼ੂਮ ਕਰਕੇ ਦਿਖਾਵਾਂ, ਦੇਖੋ ਟਰੈਕਟਰ ਵਿੱਚ ਹੀ ਚਲਾ ਕੇ। ਤੇ ਇਹੀ ਆਪਣੀ ਰਿਕੁਐਸਟ ਹੁੰਦੀ ਹੈ। ਤੇ ਮੈਂ ਰੋਟੀ ਖਾਣ ਆਇਆ ਸੀਗਾ ਦੁਕਾਨ ਤੇ, ਦਿਖਾਉਣੇ ਅੱਜ ਦੇ ਬਲੌਗ ਦੇ ਵਿੱਚ ਦੁਕਾਨ ਤੇ ਵੀ ਕੰਮ। ਇਹਦੇ ਤੁਸੀਂ ਨਰਮਾ ਦੇਖ ਸਕਦੇ ਹੋ। ਤੇ ਉਹ ਦੇਖੋ ਉੱਤੇ ਖੜ ਕੇ ਕਰ ਰਹੇ ਆ। ਨਰਮੇ ਦਾ ਕੱਦ ਕਾਠ ਬਹੁਤ ਵਧੀਆ, ਸੁੰਡੀ ਵੀ ਇਸ ਵਾਰ ਹੈ ਨਹੀਂ। ਤੇ ਬਾਕੀ ਮਾਲਕ ਦੇ ਸਿਰ ਤੇ। ਬੱਦਲ ਬਾਈ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਬੱਦਲ ਹੋਏ ਹੋਏ, ਨੀਲਾ ਆਸਮਾਨ। ਹੁਣ ਚੱਲਦੇ ਹਾਂ ਦੁਕਾਨ ਤੇ, ਦਿਖਾਉਣੇ ਤੁਹਾਨੂੰ ਦੁਕਾਨ ਤੇ ਚੱਲ ਕੇ। ਇਹ ਦੇਖੋ ਤੋਰੀਆਂ ਦੀ ਵੱਲ, ਛੋਟੀਆਂ ਛੋਟੀਆਂ ਤੋਰੀਆਂ ਵੀ ਲੱਗੀਆਂ ਹੋਈਆਂ। ਆਹ ਦੇਖੋ। ਲਓ ਜੀ, ਫਰਿੱਜ ਦੀ ਸਫਾਈ ਕਰਨ ਲੱਗੇ ਸੀ ਤਾਂ ਦੇਖੋ ਬਰਫ਼ ਕਿੰਨੀ ਕਿੰਨੀ ਜੰਮੀ ਹੋਈ ਹੈ ਥੱਲੇ। ਆਹ ਦੇਖੋ, ਇਹ ਵੀ ਲਾਹੀ ਹੋਈ ਹੈ, ਦੇਖੋ ਬਾਲਟੀ ਵਿੱਚ ਪਾ ਰੱਖੀ ਹੈ। ਤੇ ਆਹ ਸਾਰੇ ਫਰੀਜ਼ਰ ਦੇ ਵਿੱਚ ਬਰਫ਼ ਜੰਮੀ ਹੋਈ ਸੀ। ਆਹ ਦੇਖੋ। ਲਓ ਜੀ, ਸਵੇਰ ਦੇ ਵੱਜੇ ਆ 6 ਤੋਂ ਥੋੜ੍ਹਾ ਟਾਈਮ ਘੱਟ ਆ, 10 ਕੁ ਮਿੰਟ, ਤੇ ਆ ਗਏ ਦੁਕਾਨ ਤੇ। ਤੇ ਮੌਸਮ ਤੇ ਬਾਹਰ ਖੇਤਾਂ ਤੋਂ ਮਾਹੌਲ ਚੈੱਕ ਕਰੋ। ਇਹ ਦੇਖੋ ਆਪਣੀ ਦੁਕਾਨ, ਤੇ ਖੋਲ੍ਹਦੇ ਹਾਂ ਦੁਕਾਨ। ਕੱਲ੍ਹ ਬਲੌਗ ਨਹੀਂ ਬਣਿਆ ਸੀਗਾ ਕਿਉਂਕਿ ਮੋਬਾਈਲ ਦੇ ਵਿੱਚ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ। ਖੋਲ੍ਹਦੇ ਹਾਂ ਦੁਕਾਨ, ਉਸ ਤੋਂ ਬਾਅਦ ਮੋਟਰ ਪਾਉਣ ਜਾਣਾ। ਹੁਣ ਲਾਈਟ ਚੱਲੀ ਜਾਂਦੀ ਹੈ, 11 ਵਜੇ ਤੱਕ ਲਾਈਟ ਰਹੂਗੀ। ਮੈਂ ਚਲੋ ਬੜੇ ਦਿਨ ਹੋ ਗਏ ਬਲੌਗ ਨਹੀਂ ਬਣਾਇਆ ਸੀ, ਤੇ ਆਪਾਂ ਬਲੌਗ ਬਣਾ ਲਈਏ। ਤੇ ਦੁਕਾਨ ਖੋਲ੍ਹ ਕੇ ਉਸ ਤੋਂ ਬਾਅਦ ਸਾਫ਼ ਸਫਾਈ ਕਰਕੇ ਇੰਨੇ 'ਚ ਆ ਜਾਊਗਾ ਟਰੈਕਟਰ ਲੈ ਕੇ ਬਾਈ, ਪਾਵਾਂਗੇ ਮੋਟਰ। ਤੁਹਾਡਾ ਬਸ ਇੱਕ ਹੀ ਕੰਮ ਆ, ਤੁਸੀਂ ਬਲੌਗ ਨੂੰ ਜਿਹੋ ਜਿਹਾ ਹੀ ਬਣਦਾ ਇੰਜੋਏ ਕਰਿਆ ਕਰੋ ਤੇ ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਇੱਧਰ ਆਹ ਦੇਖੋ ਜੀ ਖੇਤਾਂ ਦਾ ਸਵੇਰੇ ਸਵੇਰੇ ਮਾਹੌਲ। ਸੂਰਜ ਹਜੇ ਨਹੀਂ ਨਿਕਲਿਆ ਤੇ ਤਰੇਲ ਪੈਣ ਲੱਗ ਗਈ ਆ। ਤੇ ਬਲੌਗ ਬੜੇ ਦਿਨ ਹੋ ਗਏ ਨਹੀਂ ਬਣਿਆ। ਬਲੌਗ ਬਣਾਉਣ ਨੂੰ ਬਿਲਕੁਲ ਵੀ ਜੀਅ ਨਹੀਂ ਕਰਦਾ, ਪਰ ਜਦੋਂ YouTube studio ਖੋਲ੍ਹਦੇ ਹਾਂ, YouTube studio ਖੋਲ੍ਹ ਖੋਲ੍ਹ ਕੇ ਦੇਖਦੇ ਹਾਂ, ਹਜੇ ਵਿਊ ਥੋੜ੍ਹੇ ਥੋੜ੍ਹੇ ਆਉਂਦੇ ਆ, ਫਿਰ ਜੀਅ ਕਰਦਾ ਵੀ ਚਲੋ ਯਾਰ ਥੋੜ੍ਹੇ ਜਿਹੇ ਵੀ ਆਉਂਦੇ ਆ ਤੇ ਆਪਾਂ ਵੀਡੀਓ ਬਣਾ ਲਿਆ ਕਰੀਏ। ਫਿਰ ਅੱਜ ਮੈਂ ਸੋਚਿਆ ਵੀ ਚਲੋ ਫਿਰ ਬਲੌਗ ਸ਼ੁਰੂ ਕਰਦੇ ਹਾਂ। ਅਤੇ ਕਈ ਵਾਰੀ ਨਾ ਕੋਈ ਵੀਡੀਓ ਆ ਜਾਂਦੀ ਆ ਮੋਟੀਵੇਸ਼ਨਲ, ਉਹਦੇ ਵਿੱਚ ਕਹਿੰਦੇ ਤੁਸੀਂ ਹਿੰਮਤ ਨਾ ਹਾਰੋ, ਕੰਮ ਕਰਦੇ ਰਹੋ, ਰੱਬ ਆਪੇ ਸੁਣੂਗਾ। ਇਸ ਕਰਕੇ ਮੈਂ ਵੀ ਮੋਟੀਵੇਸ਼ਨਲ ਸਪੀਚ ਸੁਣ ਕੇ ਅਤੇ ਥੋੜ੍ਹਾ ਜਿਹਾ ਹਿੰਮਤ ਜਿਹੀ ਹੋਈ ਆ ਅਤੇ ਫਿਰ ਬਲੌਗ ਸ਼ੁਰੂ ਕਰਤਾ। ਉਮੀਦ ਆ ਤੁਸੀਂ ਬਲੌਗ ਨੂੰ ਪਸੰਦ ਕਰੋਗੇ। ਅਤੇ ਪਾਉਣੇ ਅੱਜ ਮੋਟਰ, ਆਹ ਦੇਖੋ ਆਹ ਮੋਟਰ ਆ, ਇਹ ਪਾਉਣੀ ਆ, ਕੇਬਲ ਵਗੈਰਾ ਨਾਲ ਹੀ ਆ। ਅਤੇ ਕਰਦੇ ਆ ਪਹਿਲਾਂ ਲਾਈਟ ਵਗੈਰਾ ਛੱਡਦੇ ਆ। ਲਓ ਜੀ, ਹੁਣ ਆਪਾਂ ਲਾਉਣੇ ਆ, ਆਹ ਦੇ ਸਟੱਡ ਲਾਉਣੇ ਆ। ਚੱਕਦੇ ਆ ਪੈਪ ਬਾਹਰ, 4 ਇੰਚੀ ਪੈਪ ਲਈ ਹੈਗੀ ਆ। ਅੰਦਰ ਥੋੜ੍ਹਾ ਜਿਹਾ ਕੰਮ ਕਰਨਾ। ਆਹ ਦੇਖੋ ਜੀ, ਜਿਹੜੇ ਆ ਸਟੱਡ ਇਹਦੇ ਇਹ ਲਾਉਣੇ ਆ ਨਵੇਂ। ਆਹ ਦੇਖੋ, ਆਹ ਸਾਰੇ ਪੰਪ ਦੇ ਵੀ ਨਵੇਂ ਸਟੱਡ ਲਾਏ ਹੋਏ, ਪੰਪ ਦਾ ਕੰਮ ਕਰਿਆ ਤੇ ਸਟੱਡ ਲਾ ਕੇ ਤੇ ਉਹ ਇਹਦੇ ਉੱਤੇ ਫਿੱਟ ਹੋ ਜੂਗੀ। ਇਹ ਐਲ ਲੈ ਕੇ ਆਂਦੀ ਸੀ ਜੇ ਆਪਾਂ ਖੋਲ੍ਹ ਕੇ ਕਰਤੀ, ਲਾਉਣੇ ਆ ਸਟੱਡ। ਲਿਆਈਏ ਮੋਟਰ ਖਿੱਚ ਕੇ। ਕੇਬਲ ਲਿਆ। ਐਂ ਧਰ ਗਏ ਨਾ ਪਹਿਲਾਂ ਊਂ ਲੰਮੀ।
ਅੱਗੇ ਧਰ ਲਓ।
ਹਾਂ ਤਾਂ ਕਰੀਏ।
ਕੇਬਲ ਭਾਈ ਐ ਘੁਮਾ ਦੇ
ਹਾਂ ਫਿਰ ਖਾਲੀ ਜੀ ਤਾਂ ਜਾ ਆਪਣਾ ਉਹ ਨਹੀਂ ਹਲਦਾ, ਹੌਲੀ ਲਈ ਜਾਂਦਾ।
ਲਓ ਜੀ, ਮੋਟਰ ਹੋ ਜਾਂਦੀ ਹੈ ਤੋਰਤੀ ਸੈਟਿੰਗ ਕਰਕੇ, ਤੇ ਹੁਣ ਚੱਕਦੇ ਹਾਂ ਸਮਾਨ ਇੱਥੋਂ ਜੋ ਵੀ ਮੋਟਰ ਪਾਉਣ ਵਾਲਾ ਹੁੰਦਾ, ਤੇ ਚੱਲਦੇ ਹਾਂ। ਇੱਕ ਬੰਦਾ ਹੋਰ ਆਉਂਦਾ ਬਾਈ ਦਾ ਜੋ ਨਾਲ ਹੁੰਦਾ ਉਹ ਆਉਂਦਾ, ਉਹਨੂੰ ਉਡੀਕਦੇ ਹਾਂ। ਤੇ ਆਪਣਾ ਯਾਮਾ ਇੱਧਰ ਤਿਆਰ ਖੜਾ, ਤੇ ਚੱਲਦੇ ਹਾਂ। ਅੱਜ ਦੇ ਬਲੌਗ ਦੇ ਵਿੱਚ ਇਹੀ ਦਿਖਾਵਾਂਗੇ ਮੋਟਰ ਦਾ ਹੀ, ਛੋਟੇ ਛੋਟੇ ਕਲਿੱਪ ਜਿਹੇ ਬਣਾਏ ਆ ਮੈਂ, ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਤੇ ਚੱਲਦੇ ਹਾਂ ਮੋਟਰ ਦੇ ਵਿੱਚ ਤੇ ਦਿਖਾਉਣੇ ਆ ਤੁਹਾਨੂੰ ਚੱਲਦੀ ਵੀ, ਕਿੰਨਾ ਕੁ ਲੋਡ ਕਰ ਲੈਂਦੀ, ਸਾਰਾ ਕੁਝ ਦਿਖਾਊਂਗਾ ਮੈਂ ਮੋਟਰ ਦੇ ਵਿੱਚ। ਦਿਨ ਚੜ੍ਹਿਆ ਸੂਰਜ ਵੀ, ਇੱਥੋਂ ਆ ਦੇਖੋ ਲਾਲੀ ਜੀ ਆ ਟਾਹਲੀ ਉੱਤੋਂ ਦੀ ਆਉਂਦੀ ਹੈ, ਸੂਰਜ ਨਿਕਲਿਆ। ਤਕਰੀਬਨ ਟਾਈਮ 6:30 ਦਾ ਹੋ ਗਿਆ। ਤੇ ਹੁਣ ਤਾਂ ਜਿਹਨੇ ਬਲੌਗ ਵੀ ਨਹੀਂ ਬਣਾਇਆ ਤੇ ਗੱਲਾਂ ਜਿਹੀਆਂ ਭੁੱਲ ਗਈਆਂ, ਅੱਗੇ ਗੱਲਾਂ ਜਿਹੀਆਂ ਆਈ ਜਾਂਦੇ ਆਟੋਮੈਟਿਕ ਹੀ ਅੰਦਰੋਂ। ਤੇ ਹੌਲੀ ਹੌਲੀ ਕਰਾਂਗੇ ਕੋਸ਼ਿਸ਼ ਵੀ ਦੁਬਾਰੇ ਗਰੋ ਕਰਨ ਦੀ। ਤੇ ਇਹਦੇ ਵਿੱਚ ਤੁਸੀਂ ਮੇਰਾ ਸਾਥ ਦੇਣਾ, ਤੁਸੀਂ ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੇ ਸਾਰੇ ਹੀ ਜੋ ਵੀ ਫੇਮਸ ਹੁੰਦੇ ਆ ਉਹ ਵੀ ਬਸ ਆਪਦਾ ਕੰਮ ਹੀ ਦਿਖਾਉਂਦੇ, ਤੇ ਆਪਾਂ ਵੀ ਬਲੌਗ ਦੇ ਵਿੱਚ ਆਪਦਾ ਕੰਮ ਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਕੰਮ ਆਪਾਂ ਕਰਦੇ ਉਹੀ ਦਿਖਾਉਣੇ ਆ, ਤੇ ਸਾਰੇ ਐਂ ਦਿਖਾਉਂਦੇ ਆ। ਚਲੋ ਹੌਲੀ ਹੌਲੀ ਆਪਾਂ ਵੀ ਜੇ ਥੋੜ੍ਹਾ ਜਿਹਾ ਚੈਨਲ ਗਰੋ ਹੋਵੇ ਨਾ, ਤੇ ਬੰਦੇ ਨੂੰ ਬਲੌਗ ਬਣਾਉਣ ਨੂੰ ਵੀ ਜੀਅ ਕਰਦਾ ਤੇ ਆਪਣੀ ਸਾਰਾ ਐਕਟੀਵਿਟੀ ਦਿਖਾਉਣ ਨੂੰ ਵੀ ਜੀਅ ਕਰਦਾ। ਤੇ ਚਲੋ ਚੱਲਦੇ ਹਾਂ ਫਿਰ ਮੋਟਰ ਪਾਉਣ, ਬਾਹਲੀਆਂ ਗੱਲਾਂ ਨਾ ਕਰਦੇ ਹੋਏ। ਤੇ ਹੁਣ ਇਸ ਟਾਈਮ ਦੁਕਾਨ ਦੇ ਵਿੱਚ ਕੋਈ ਮੋਟਰ ਨਹੀਂ ਗੀ, ਬੋਰਡ ਰਹਿ ਗਿਆ ਲਾਉਣਾ ਸ਼ਾਇਦ। ਤੇ ਆਹ ਪੱਖਾ ਵੀ ਰਿਪੇਅਰ ਆਪਾਂ ਕਰਤਾ, ਤੇ ਆਹ ਪੱਖਾ ਵੀ ਰਿਪੇਅਰ ਕਰਤਾ। ਚਲੋ ਫਿਰ ਚੱਲਦੇ ਹਾਂ ਜੀ। ਜਾਂ ਤਾਂ ਉਹਦੇ ਗੱਟੇ 'ਤੇ ਰੱਖ ਦੇ।
ਓਏ ਭਰਾਵਾ, ਇਹ ਤੇ ਧਰਨ ਦੇ ਇੱਕ ਲਿਬੜ ਜਾਣੀ ਥੱਲੇ, ਦੋ ਲਿਬੜ ਜਾਣਗੀਆਂ ਨਾ।
ਬਸ ਆਹ ਤੂੜੀ ਵਿੱਚੋਂ ਕੱਢੀ, ਤੂੜੀ ਟੇਢੀ ਜਿਹੀ।
ਕਿਹੜੀ ਓਏ?
ਉਹ ਹਾਂ, ਇਹ ਵਿੱਚ ਚੜੂਗੀ। ਚੱਲ ਫਿਰ ਵਿੱਚ ਉਵੇਂ ਲਾ ਦੇ, ਚੱਲ ਫਿਰ। ਹਾਂਜੀ, ਜਿਹੜੀ ਇਹ ਆਪਾਂ ਮੋਟਰ ਮੋਟਰ ਪਾਉਣ ਆਏ ਸੀ ਤੇ ਉਹ ਮੰਨ ਕੇ ਚੱਲੋ ਵੀ ਸਟਾਰਟਰ ਪਿਆ ਸੀਗਾ, ਜਿਵੇਂ ਇੱਥੋਂ ਉਸ ਦਾ ਸਟਾਰਟਰ ਖੋਲ੍ਹ ਕੇ ਰੱਖਤਾ ਸੀਗਾ ਦੂਜੇ ਕਮਰੇ 'ਚ 2 ਕਿੱਲਿਆਂ ਦੂਰ, ਤੇ ਉਹ ਚੱਕਣ ਗਿਆ ਸੀ ਬਾਈ ਤੇ ਉਹ ਸਟਾਰਟਰ ਚੱਕ ਲਿਆ, ਸਟਾਰਟਰ ਮੋਢੇ 'ਤੇ ਵੀ ਰੱਖ ਲਿਆ। ਮੋਢੇ 'ਤੇ ਰੱਖ ਕੇ ਜੋ ਮੋਟਰ ਦੇ ਕੋਲੇ ਆਇਆ ਤੇ ਉਹਦੇ ਵਿੱਚ ਨਾਗ ਦੇਵਤਾ ਸੀਗੇ। ਸੱਪ ਜਦੋਂ ਬਾਹਰ ਆਇਆ, ਉਹਨੇ ਮਾਰਿਆ ਸਟਾਰਟਰ ਚਲਾ ਕੇ, ਸਟਾਰਟਰ ਦੇ ਗ੍ਰਿਪ ਗਰੁੱਪ ਟੁੱਟ ਗਏ। ਤੇ ਮੈਂ ਇਹ ਵੀਡੀਓ ਉਹ ਤਾਂ ਨਹੀਂ ਬਣਾ ਸਕਿਆ ਸੀਗਾ ਇੰਨੀ ਕੁ, ਕਿਉਂਕਿ ਕਾਹਲੀ ਜਿਹੀ ਹੋ ਗਈ ਸੀਗੀ ਤੇ ਦੇਖ ਲਿਆ ਵੀ ਕੀ ਹੋ ਗਿਆ ਕੀ ਨਹੀਂ। ਤੇ ਇਹ ਮੈਂ ਵਿੱਚ ਕਲਿੱਪ ਐਡ ਇਸ ਕਰਕੇ ਕਰਿਆ ਵੀ ਤੁਸੀਂ ਮਾੜਾ ਜਿਹਾ ਆਪਦਾ ਧਿਆਨ ਰੱਖਿਆ ਕਰੋ ਜਦੋਂ ਵੀ ਸਟਾਰਟਰ ਵਗੈਰਾ ਖੋਲ੍ਹਿਆ ਕਰੋ। ਮੇਰੇ ਨਾਲ ਵੀ ਬਹੁਤ ਵਾਰੀ ਹੋਇਆ, ਸੁੱਚ ਵਗੈਰਾ ਖੋਲ੍ਹੀ ਹੈ, ਇੱਕ ਦੋ ਵਾਰ ਵੀਡੀਓ ਵੀ ਪਾਈ ਹੈ ਤੇ ਵਿੱਚ ਸੱਪ ਹੁੰਦਾ, ਸੱਪ ਜਾਨਵਰ ਦਾ ਕੋਈ ਪਤਾ ਨਹੀਂ, ਅੱਜ ਕੱਲ੍ਹ ਦੀ ਰੁੱਤ ਹੀ ਇਹਨਾਂ ਦੀ ਹੈ ਤੇ ਮਾੜਾ ਧਿਆਨ ਰੱਖਿਆ ਕਰੋ ਵੀਰ ਬਣ ਕੇ। ਤੇ ਬਾਈ ਕਹਿੰਦਾ ਵੀ ਮੈਂ ਚੱਕਿਆ ਵੀ ਸੀਗਾ, ਮੈਂ ਧਿਆਨ ਵੀ ਦੇਖਿਆ ਸੀ, ਪਰ ਕਿਤੇ ਸੱਪ ਤਾਂ ਤੋਂ ਬੈਠਾ ਹੋਊਗਾ, ਨਹੀਂ ਪਤਾ ਲੱਗਿਆ। ਤੇ ਹਿੱਲ ਜੁੱਲ ਕੇ ਕਿੱਲਾ ਵਾਟ ਆਇਆ ਤੇ ਉਹ ਬਾਹਰ ਆ ਗਿਆ ਸੱਪ। ਚਲੋ ਇਹੋ ਜਿਹੇ ਐਕਸੀਡੈਂਟ ਹੁੰਦੇ ਰਹਿੰਦੇ ਆ ਆਪਦੇ ਨਾਲ। ਤੇ ਹੁਣ ਤੁਸੀਂ ਬਸ ਇਹੀ ਆਪਣਾ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਖਿਆਲ ਆਪਦਾ ਰੱਖਿਆ ਕਰੋ।
ਪਿਪਲੀ।
ਲਓ ਜੀ, ਮੋਟਰ ਦੇ ਕੀ
ਕੌਣ ਕੌਣ?
ਇਸ ਸਾਈਡ ਆਪਣਾ ਨਰਮਾ।
ਪਿਪਲੀ ਤੇ ਯਾਰ ਕੁੱਕੜ। ਅੱਛਾ, ਪਿਪਲੀ ਮੈਂ ਤੇ ਆਪਣਾ ਬੈਠਾ ਹੀ ਸੀ ਸ਼ੋਰ ਆਪਣੇ ਵਾਲਾ ਆਪਦਾ ਹੀ। ਉਹ ਆਪਣਾ ਕੁੱਕੜ ਸੀ ਯਾਰ ਮੌਰ।
ਗਏ ਸੀ ਆਪਾਂ ਮੋਟਰ ਦੇਖਣ ਤੇ ਹੁਣ ਮੈਂ ਖੜ੍ਹਾ ਟਰਾਂਸਫਾਰਮ ਦੇ ਉੱਤੇ ਤੇ ਇਹਦੀ ਜੋ ਦਿਖ ਰਹੀ ਹੋਊਗੀ ਆਹ ਤਾਰ ਮੱਚ ਗਈ ਸੀ ਤੇ ਲਾਤੀ ਹੈ। ਹੁਣ ਆਪਾਂ ਦੇਖਦੇ ਹਾਂ ਥੱਲੇ ਉਤਰ ਕੇ ਮੋਟਰ ਨੂੰ ਚਲਾ ਕੇ ਵੀ ਕੀ ਬਣਦਾ। ਟਰਾਂਸਫਾਰਮ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸਵੇਰੇ 7 ਕੁ ਦਾ ਟਾਈਮ ਹੈ ਹੁਣ। ਇਹ ਝੋਨਾ, ਨਰਮਾ, ਗਵਾਰਾ, ਸਾਰੀਆਂ ਫਸਲਾਂ। ਆ ਰਹੀ ਜੀ ਮੋਟਰ, ਦੇਖਦੇ ਹਾਂ ਹੁਣ ਉਤਰ ਕੇ ਥੱਲੇ ਚਲਾ ਕੇ ਇਸ ਨੂੰ। ਲਓ ਜੀ, ਮੋਟਰ ਚੱਲ ਗਈ ਆ, ਤਾਰ ਹੀ ਮੱਚੀ ਸੀ, ਸ਼ੁਕਰ ਆ ਬਚ ਗਈ। ਆਹ ਦੇਖੋ, ਤੇ ਆਹ ਦੇਖੋ ਖੂਹ, ਖੂਹ ਵਾਲੀਆਂ ਜੋ ਮੋਟਰਾਂ ਉਹ ਤਕਰੀਬਨ 2-4 ਰਹਿ ਗਈਆਂ ਸਾਡੇ ਪਿੰਡ ਦੇ ਵਿੱਚ। ਇੱਕ ਇਹ ਹੈ ਤੇ ਇੱਕ ਦੋ ਹੋਰ ਹੋਣੀਆਂ ਮੇਰੇ ਖਿਆਲ ਦੇ ਵਿੱਚ, ਇੱਕ ਜਾਂ ਦੋ। ਇਹ ਖੂਹ ਵਾਲੀ ਮੋਟਰ ਆ ਦੇਖੋ ਚੱਲੀ ਜਾਂਦੀ ਹੈ, ਵਧੀਆ ਪਾਣੀ ਹਜੇ ਤੱਕ ਕੱਢੀ ਜਾਂਦੀ ਆ। ਆਹ ਟਰਾਂਸਫਾਰਮ ਤੇ ਇੱਕ ਸਾਡਾ ਟਰਾਂਸਫਾਰਮ, ਇਹ ਮੈਂ ਹੀ ਲਾਏ ਸੀਗੇ ਇੱਥੇ ਧਰੇ ਸੀ ਉੱਤੇ। ਘੱਟੋ ਘੱਟ ਵੀ 12 ਸਾਲ ਹੋ ਗਏ ਹੋਣੇ ਆ, 12 13ਵਾਂ ਸਾਲ ਲੱਗ ਗਿਆ ਹੁਣ। ਚਲੋ ਜੀ ਫਿਰ ਹੁਣ ਬਾਈ ਤਾਂ ਇੱਥੇ ਹੈ ਨੀ ਗਾ, ਤੁਹਾਨੂੰ ਫੋਨ ਕਰਿਆ ਸੀ ਤਾਂ ਆਪਾਂ ਹੁਣ ਚੱਲਦੇ ਹਾਂ ਘਰੇ। ਮੋਟਰ ਚਲਾਤੀ ਹੈ।